ਹਾਂਜੀ ਪ੍ਰਧਾਨ ਜੀ, ਸਰਦਾਰ ਸੁਖਵਿੰਦਰ ਸਿੰਘ ਜੀ, ਦੱਸੋ ਵੀ ਅੱਜ ਦੀ ਮੀਟਿੰਗ ਕੀ ਤੁਸੀਂ ਵਿਚਾਰਾਂ ਹੋਈਆਂ ਤੁਹਾਡੀਆਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਪਿੰਡ ਤੇਈਪੁਰ ਇਕਾਈ ਦੀ ਮੀਟਿੰਗ ਹੋਈ ਹੈ, ਇਸ ਦੇ ਵਿੱਚ ਜੋ ਬੜੇ ਲੰਮੇ ਸਮੇਂ ਤੋਂ ਤੇਰ੍ਹਾਂ ਫਰਵਰੀ ਤੋਂ ਕਿਸਾਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਇਹ ਸੈਂਟਰ ਦੀ ਸਰਕਾਰ ਅਤੇ ਸੂਬਾ ਸਰਕਾਰ ਜੋ ਮਿਲ ਕੇ ਕਿਸਾਨਾਂ ਦੀਆਂ ਮੰਗੀਆਂ ਹੋਈਆਂ ਮੰਨਾਂ ਮੰਗਾਂ ਜੋ ਨੇ, ਉਹ ਲਾਗੂ ਨਹੀਂ ਕਰ ਰਹੇ। ਇਸ ਦੇ ਸਬੰਧ ਵਿੱਚ ਸਾਡੇ ਦੋਵਾਂ ਹੀ ਫੋਰਮਾਂ ਵੱਲੋਂ ਇੱਕ ਬਹੁਤ ਵੱਡਾ ਫੈਸਲਾ ਲਿਆ ਗਿਆ, ਜਿਸ ਵਿੱਚ ਛੱਬੀ ਤਰੀਕ ਨੂੰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਪੰਜਾਬ ਪ੍ਰਧਾਨ ਜਥੇਬੰਦੀ ਸਿੱਧੂਪੁਰ, ਉਹ ਖਨੌਰੀ ਬਾਰਡਰ 'ਤੇ ਮਰਨ ਵਰਤ ਵਾਸਤੇ ਮਰਤ ਵਾਸਤੇ ਬੈਠ ਰਹੇ ਹਨ, ਜੋ ਕਿ ਇਹ ਜੋ ਗੂੰਗੀ ਬੋਲੀ ਸਰਕਾਰ ਹੈ, ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚ ਸਕੇ। ਸਰਕਾਰ ਨੂੰ ਇਹ ਮੈਸੇਜ ਜਾਣਾ ਚਾਹੀਦਾ ਹੈ ਕਿ ਇਹ ਜਿਹੜੇ ਕਿਸਾਨ ਆਗੂ ਹਨ, ਇਹ ਲੋਕਾਂ ਦੇ ਪੁੱਤ ਮਰਵਾਉਣ ਵਾਸਤੇ ਇਹੋ ਜਿਹੇ ਧਰਨੇ ਨਹੀਂ ਲਾਉਂਦੇ। ਜਿਵੇਂ ਕਿ ਸਰਕਾਰ ਪਿੱਛੇ ਜਿਹੇ ਸਾਡੇ ਕਈ ਕਿਸਾਨਾਂ ਦੀਆਂ ਮੌਤਾਂ ਹੋਈਆਂ, ਉਸ ਦੇ ਵਿੱਚ ਮੈਂ ਐ ਸਮਝਦਾ ਹਾਂ ਕਿ ਸਰਕਾਰ ਨੂੰ ਐਂ ਲੱਗਿਆ ਕਿ ਇਹ ਤਾਂ ਇੱਕ ਮਾਮੂਲੀ ਹੀ ਕਿਸਾਨ ਹਨ, ਕੋਈ ਗੱਲ ਨਹੀਂ, ਜੇ ਕੋਈ ਇੱਕ ਦੋ ਕਿਸਾਨ ਮਰ ਵੀ ਗਏ ਤਾਂ ਇਸ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸਾਡਾ ਸ਼ੁਭਕਰਨ ਸਿੰਘ ਇੱਥੇ ਖਨੌਰੀ ਗੋਲੀ ਮਾਰ ਕੇ ਉਹਨਾਂ ਨੇ ਸ਼ਹੀਦ ਕਰ ਦਿੱਤਾ, ਸਰਕਾਰ ਦੇ ਕੰਨਾਂ 'ਤੇ ਫਿਰ ਵੀ ਕੋਈ ਜੂੰ ਨਹੀਂ ਸਰਕੀ। ਸੋ ਇਹੋ ਹੀ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇਹ ਫੈਸਲਾ ਲਿਆ ਕਿ ਸਰਕਾਰ ਸਾਨੂੰ ਦੱਸ ਦੇਵੇ ਕਿ ਇਹ ਕਿੰਨੀਆਂ ਸ਼ਹੀਦੀਆਂ ਲੈ ਕੇ, ਕਿੰਨੇ ਕਿਸਾਨਾਂ ਨੂੰ ਸ਼ਹੀਦੀਆਂ ਲੈ ਕੇ ਸਾਡੀਆਂ ਮੰਗਾਂ ਲਾਗੂ ਕਰਨੀਆਂ ਚਾਹੁੰਦੇ ਹਨ। ਸੋ ਇਸੇ ਹੀ ਫੈਸਲੇ ਦੇ ਤਹਿਤ ਛੱਬੀ ਤਰੀਕ ਨੂੰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ 'ਤੇ ਬੈਠਣ ਲੱਗੇ ਹਨ। ਸੋ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਰਾ ਹੀ ਸਾਡਾ ਤੇਈਪੁਰ ਨਗਰ ਜੋ ਤੇਰ੍ਹਾਂ ਫਰਵਰੀ ਤੋਂ ਲੈ ਕੇ ਹੀ ਗੁਰੂ ਕੀਆਂ ਸੰਗਤਾਂ ਵਾਸਤੇ ਲੰਗਰ ਦੀ ਸੇਵਾ ਕਰ ਰਹੇ ਹਾਂ, ਹੋਰ ਵੀ ਸੇਵਾਵਾਂ ਜਿਹੜੀਆਂ ਕੋਈ ਜਥੇਬੰਦੀ ਸਾਨੂੰ ਜ਼ਿੰਮੇਵਾਰੀ ਦਿੰਦੀ ਹੈ, ਉਹ ਅਸੀਂ ਆਪਣੇ ਤਨ ਮਨ ਨਾਲ ਨਿਭਾ ਰਹੇ ਹਾਂ। ਸੋ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਸ ਤਰ੍ਹਾਂ ਵੀ ਅੱਗੇ ਸਾਨੂੰ ਕੋਈ ਜਥੇਬੰਦੀ ਜਿਸ ਤਰ੍ਹਾਂ ਦਾ ਕੋਈ ਮੈਸੇਜ ਸੁਨੇਹਾ ਲਾਵੇਗੀ, ਅਸੀਂ ਉਹਦੇ 'ਤੇ ਫੁੱਲ ਚੜ੍ਹਾਵਾਂਗੇ ਅਤੇ ਲੰਗਰ ਦੀ ਜਿਹੜੀ ਸੇਵਾ ਹੈ ਇਹ ਵੀ ਨਿਰੰਤਰ ਹੀ ਜਾਰੀ ਰਹੇਗੀ ਜਿੰਨਾ ਚਿਰ ਇੱਥੇ ਮੋਰਚਾ ਚੱਲਦਾ ਰਹੇਗਾ। ਸੋ ਮੈਂ ਫਿਰ ਸਾਰੇ ਨਗਰ ਵੱਲੋਂ ਸਾਰੇ ਨਗਰ ਵੱਲੋਂ ਫਿਰ ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਅਸੀਂ ਉਹਨਾਂ ਦੇ ਇਸ ਫੈਸਲੇ 'ਤੇ ਫੁੱਲ ਚੜ੍ਹਾਵਾਂਗੇ। ਜੋ ਵੀ ਸਾਨੂੰ ਸਾਡੇ ਜਥੇਦਾਰ ਜਾਂ ਸਾਡੀਆਂ ਜਥੇਬੰਦੀਆਂ ਹੁਕਮ ਕਰਨਗੀਆਂ, ਅਸੀਂ ਉਹਦੇ 'ਤੇ ਪੂਰਾ ਪਹਿਰਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।